ਜੀ ਸਤਿ ਸ਼੍ਰੀ ਅਕਾਲ। ਆਪਾਂ Chahal boutique ਤੋਂ ਅੱਜ ਤੁਹਾਡੇ ਲਈ ਇੱਕ ਹੋਰ ਨਵਾਂ ਸੂਟ ਲੈ ਕੇ ਆਏ ਆ। ਇਹ ਆਪਣਾ ਸੂਟ ਰਹੂਗਾ ਖਾਦੀ ਕਾਟਨ ਦੇ ਉੱਪਰ, ਬਹੁਤ ਸੋਹਣਾ ਡਿਜ਼ਾਈਨ ਆ ਤੇ ਕਲਰ ਵੀ ਬਹੁਤ ਪਿਆਰਾ ਗਾ। ਤੇ ਤੁਸੀਂ ਇਹਦਾ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਆਪਾਂ ਦੋ ਕਲਰ ਦਾ ਵਰਕ ਕੀਤਾ ਹੋਇਆ ਗਾ ਤੇ ਤੁਸੀਂ ਦੇਖ ਸਕਦੇ ਹੋ ਡਿਜ਼ਾਈਨ ਬੜਾ ਪਿਆਰਾ ਬਣਿਆ ਹੋਇਆ ਤੇ ਇਹਦਾ ਸੇਮ ਬਾਜ਼ੂ ਦੇ ਉੱਪਰ ਫਲਾਵਰ ਰਹੂਗਾ ਤੇ ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਨੈਕਸਟ ਨਹੀਂ ਕਰੀ। ਜਿਹੜਾ ਆਪਣਾ ਅਗਲਾ ਸੂਟ ਰਹੂਗਾ, ਇਹ ਵੀ ਤੁਸੀਂ ਦੇਖ ਸਕਦੇ, ਇਹ ਕਾਟਨ ਦੇ ਉੱਪਰ ਬਣਿਆ ਹੋਇਆ। ਤੁਸੀਂ ਕੱਪੜੇ ਦੀ ਕੁਆਲਿਟੀ ਦੇਖ ਸਕਦੇ ਹੋ, ਬਹੁਤ ਸੋਹਣਾ ਗਾ ਤੇ ਕਲਰ ਵੀ ਬਹੁਤ ਪਿਆਰਾ ਤੇ ਤੁਸੀਂ ਵਰਕ ਦਾ ਕੰਬੀਨੇਸ਼ਨ ਦੇਖ ਸਕਦੇ ਹੋ, ਬਹੁਤ ਸੋਹਣਾ ਤੇ ਵਰਕ ਦੀ ਫਿਨਿਸ਼ਿੰਗ ਆਪਾਂ ਤੁਹਾਨੂੰ ਨੇੜੇ ਤੋਂ ਦਿਖਾ ਰਹੇ ਹਾਂ। ਬਹੁਤ ਸੋਹਣਾ ਫਿਨਿਸ਼ਿੰਗ ਨਾਲ ਵਰਕ ਹੋਇਆ ਹੋਇਆਗਾ ਤੇ ਇਹਦੀ ਬਾਜ਼ੂ ਦਾ ਡਿਜ਼ਾਈਨ ਰਹੂਗਾ, ਤੁਸੀਂ ਉਹ ਵੀ ਦੇਖ ਸਕਦੇ ਹੋਗੇ। ਤੇ ਸੇਮ ਕਲਰ ਦਾ ਆਪਾਂ ਇਹਨੂੰ ਕੱਟ ਵਰਕ ਦਿੱਤਾ, ਆਪਾਂ ਇਹਨੂੰ ਕਟਿੰਗ ਵੀ ਕਰਾ ਸਕਦੇ ਆ ਤੇ ਜੇਕਰ ਇਦਾਂ ਹੀ ਰੱਖਣਾ ਤਾਂ ਆਪਾਂ ਇਦਾਂ ਵੀ ਰੱਖ ਸਕਦੇ ਹਾਂ। ਤੇ ਇਹਦਾ ਡਿਜ਼ਾਈਨ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਬਣਿਆ ਤੇ ਇਹਦੀ ਬਾਟਮ ਦਾ ਡਿਜ਼ਾਈਨ ਦਿਖਾ ਰਹੇ ਹਾਂ ਤੁਹਾਨੂੰ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਆਪਾਂ ਆਪਣੇ ਸਕਰੀਨ ਉੱਪਰ ਨੰਬਰ ਦੇਵਾਂਗੇ ਤੇ ਤੁਸੀਂ ਉਹ ਨੰਬਰ ਤੇ ਆਪਾਂ ਨੂੰ D M ਵੀ ਕਰ ਸਕਦੇ ਆ। ਜੇ ਕਿਸੇ ਵੀ ਭੈਣ ਨੂੰ ਇਹ ਸੂਟ ਚਾਹੀਦਾ ਹੋਵੇ ਤਾਂ ਆਪਣੇ ਕੋਲੇ ਰੈਡੀ ਸੂਟ ਹੈਗਾਗਾ, ਤਾਂ ਆਪਾਂ D M ਕਰੋ ਤੇ ਆਪਾਂ ਸੂਟ ਭੇਜ ਸਕਦੇ ਆ ਤੁਹਾਨੂੰ, ਕਿਤੇ ਵੀ ਮੰਗਵਾ ਸਕਦੇ ਆ ਆਪਣੇ ਤੋਂ। ਇਹ ਆਪਣਾ ਅਗਲਾ ਸੂਟ ਰਹੂਗਾ, ਇਹ ਵੀ ਖਾਦੀ ਕਾਟਨ ਦੇ ਉੱਪਰ ਬਣਿਆ ਹੋਇਆ ਤੇ ਇਹਦਾ ਕਲਰ ਦੇਖ ਸਕਦੇ ਹੋ। ਆਪਾਂ ਕਲਰ ਕੰਬੀਨੇਸ਼ਨ ਦੇ ਅਕੋਰਡਿੰਗ ਹੀ ਇਹਦਾ ਵਰਕ ਕੀਤਾ ਹੋਇਆਗਾ। ਕਲਰ ਇਹਦੀ ਤੁਸੀਂ ਨੈਕ ਦੀ ਡਿਜ਼ਾਈਨਿੰਗ ਦੇਖ ਸਕਦੇ ਹੋ, ਬਹੁਤ ਪਿਆਰੀ ਬਣੀ ਹੋਈ ਆ ਤੇ ਇਹਦੇ ਦੋ ਕਲੀਆਂ ਮਿਲਣਗੀਆਂ ਆਪਾਂ ਨੂੰ ਤੇ ਘੇਰੇ ਦੇ ਉੱਪਰ ਫਲਾਵਰ ਹੋਊਗਾ। ਬਹੁਤ ਸੋਹਣਾ ਪੀਸ ਬਣਿਆ ਹੋਇਆ, ਤੁਸੀਂ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋਗੇ ਤੇ ਬੜੀ ਫਿਨਿਸ਼ਿੰਗ ਨਾਲ ਆਪਾਂ ਵਰਕ ਕੀਤਾ ਹੋਇਆਗਾ। ਇਹਦੀ ਆਪਾਂ ਬਾਜ਼ੂ ਦਾ ਡਿਜ਼ਾਈਨ ਦਿਖਾ ਰਹੇ ਹਾਂ ਤੁਹਾਨੂੰ, ਬਹੁਤ ਸੋਹਣਾ ਬਾਜ਼ੂ ਦਾ ਡਿਜ਼ਾਈਨ ਰਹੂਗਾ ਤੇ ਇਹਦੇ ਜਿਹੜੀ ਸੈਂਟਰ ਦੇ ਵਿੱਚ ਆਪਾਂ ਲੈਸ ਦੇ ਕੇ ਸਟਿਚਿੰਗ ਟਾਈਮ ਡਿਜ਼ਾਈਨਿੰਗ ਕੀਤੀ ਜਾਊਗੀ, ਉਹ ਆਪਾਂ ਜਗ੍ਹਾ ਰੱਖੀ ਹੋਈ। ਤੇ ਇਹਦੀ ਬਾਟਮ ਦਾ ਡਿਜ਼ਾਈਨ ਦੇਖ ਸਕਦੇ ਹੋ, ਸੇਮ ਬਾਟਮ ਦੇ ਉੱਪਰ ਵੀ ਲੈਸ ਨਾਲ ਆਪਾਂ ਫਿਨਿਸ਼ਿੰਗ ਦੇਣੀ ਆ। ਬਹੁਤ ਸੋਹਣਾ ਪੀਸ ਬਣਦਾ ਗਾ ਇਹ ਸੂਟ ਦਾ, ਤੁਸੀਂ ਦੇਖ ਸਕਦੇ ਹੋ। ਅਗਲਾ ਸੂਟ ਰਹੂਗਾ, ਇਹ ਵੀ ਕਾਟਨ ਦੇ ਸਟੱਫ ਦੇ ਉੱਪਰ। ਆਪਾਂ ਸਾਰੇ ਸੂਟ ਕਾਟਨ ਦੇ ਉੱਪਰ ਰੈਡੀ ਕੀਤੇ ਹੋਏ ਨੇ ਕਿਉਂਕਿ ਮੌਸਮ ਦੇ ਅਕੋਰਡਿੰਗ ਆਪਣਾ ਵਰਕ ਚੱਲ ਰਹੇ ਨੇ ਸਾਰੇ। ਤੇ ਇਹਦੇ ਵਿੱਚ ਬੂਟੀਆਂ ਬਣੀਆਂ ਹੋਈਆਂ ਫਰੰਟ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਤੇ ਇਹਦੀ ਘੇਰੇ ਦੇ ਉੱਪਰ ਬੇਲ ਰਹੂਗੀ, ਬਹੁਤ ਸੋਹਣੀ ਬੇਲ ਬਣੀ ਹੋਈ ਹੈ। ਤੇ ਇਹਦੀ ਬਾਜ਼ੂ ਦਾ ਡਿਜ਼ਾਈਨ ਦਿਖਾ ਰਹੇ ਆਪਾਂ ਤੁਹਾਨੂੰ, ਬਾਜ਼ੂ ਦੇ ਉੱਪਰ ਆਪਾਂ ਬੂਟੀਆਂ ਦਾ ਕੰਮ ਕੀਤਾ ਹੋਇਆ ਹੈਗਾ। ਸੇਮ ਇਹਦੀ ਬਾਟਮ ਦੇ ਉੱਪਰ ਵੀ ਆਪਾਂ ਬੂਟੀਆਂ ਦਾ ਕੰਮ ਕੀਤਾ ਹੋਇਆ ਹੈਗਾ ਤੇ ਆਪਾਂ ਲੈਸ ਵਗੈਰਾ ਨਾਲ ਫਿਨਿਸ਼ਿੰਗ ਦੇ ਕੇ ਇਹਦੀ ਸਟਿਚਿੰਗ ਕਰ ਸਕਦੇ ਹਾਂਗੇ। ਬਹੁਤ ਸੋਹਣਾ ਪੀਸ ਬਣਿਆ ਹੋਇਆ ਹੈਗਾ, ਤੁਸੀਂ ਆਪਾਂ ਨੂੰ D M ਕਰ ਸਕਦੇ ਹੋਗੇ। ਇਹ ਆਪਣਾ ਅਗਲਾ ਸੂਟ ਰਹੂਗਾ, ਸੇਮ ਇਹਦੇ ਵਿੱਚ ਵੀ ਆਪਾਂ ਬੂਟੀਆਂ ਦਾ ਕੰਮ ਕੀਤਾ। ਇਹਦੇ ਸਿੰਪਲ ਬੂਟੀਆਂ ਹੀ ਹੋਣਗੀਆਂ ਕਿਉਂਕਿ ਇਹਦੀ ਬੂਟੀ ਦਾ ਸਾਈਜ਼ ਦੇਖ ਸਕਦੇ ਹੋ, ਬਹੁਤ ਛੋਟਾ ਬਣਿਆ ਹੋਇਆ। ਇਹ ਪੀਸ ਵੀ ਬਹੁਤ ਪਿਆਰਾ ਬਣਿਆ। ਜਿਹੜਾ ਆਪਾਂ ਪਹਿਲਾਂ ਸੂਟ ਦਿਖਾਇਆ, ਉਹਦੇ ਵਿੱਚ ਸਾਈਜ਼ ਬੂਟੀ ਦਾ ਜ਼ਿਆਦਾ ਬੜਾ ਗਾ। ਇਹ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈਗੀ, ਤੁਸੀਂ ਕਿਸੇ ਵੀ ਡਿਜ਼ਾਈਨਿੰਗ ਕਰਵਾ ਸਕਦੇ ਹੋਗੇ। ਇਹ ਜਿਹੜੇ ਸੂਟ ਦਿਖਾਏ ਨੇ ਸਾਰੇ ਆਪਾਂ ਕਾਟਨ ਦੇ ਦਿਖਾਏ ਨੇ ਤੁਹਾਨੂੰ ਤੇ ਸਾਰਿਆਂ ਦੇ ਉੱਪਰ ਥ੍ਰੈਡ ਵਰਕ ਹੀ ਰਹੂਗਾ ਤੇ ਸਾਰੇ ਥ੍ਰੈਡ ਵਰਕ ਆ, ਬਹੁਤ ਪਿਆਰੇ ਪੀਸ ਬਣੇ ਹੋਏ ਨੇਗੇ। ਤੁਸੀਂ ਆਪਾਂ ਨੂੰ D M ਕਰ ਸਕਦੇ ਹੋਗੇ। ਇਹ ਸੂਟ ਆਪਣਾ ਖਾਦੀ ਦੇ ਉੱਪਰ ਬਣਿਆ ਹੋਇਆ, ਖਾਦੀ ਕਾਟਨ ਆ ਤੇ ਇਹ ਆਪਾਂ ਨੀਡਲ ਵਰਕ ਕੀਤਾ ਹੋਇਆ, ਬਹੁਤ ਹੀ ਫਿਨਿਸ਼ਿੰਗ ਨਾਲ ਵਰਕ ਕੀਤਾ ਹੋਇਆ, ਜ਼ਿਆਦਾ ਆਪਾਂ ਕਹਿ ਦਿੰਦੇ ਆ ਛਿੰਦੀ ਦਾ ਵਰਕ ਕੀਤਾ ਹੋਇਆਗਾ। ਤੇ ਇਹ ਬਹੁਤ ਸੋਹਣਾ ਪੀਸ ਬਣਿਆ ਕਿਉਂਕਿ ਇਹ ਡਿਜ਼ਾਈਨਿੰਗ ਵੀ ਬਹੁਤ ਟ੍ਰੈਂਡਿੰਗ 'ਚ ਚੱਲ ਰਿਹਾ ਤੇ ਇਹ ਵਰਕ ਹੁਣ ਬਹੁਤ ਟ੍ਰੈਂਡਿੰਗ 'ਚ ਚੱਲ ਰਿਹਾ। ਤੁਸੀਂ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ, ਕਲਰ ਕੰਬੀਨੇਸ਼ਨ ਦੇਖ ਸਕਦੇ ਹੋ, ਬਹੁਤ ਸੋਹਣਾ ਬਣਿਆ ਹੋਇਆਗਾ। ਤੇ ਜੇਕਰ ਕਿਸੇ ਭੈਣ ਨੇ ਨੀਡਲ ਵਰਕ ਕਰਵਾਉਣਾ ਹੋਵੇ ਤਾਂ ਆਪਾਂ ਹਰ ਪ੍ਰਕਾਰ ਦਾ ਡਿਜ਼ਾਈਨ ਰੈਡੀ ਕਰਦੇ ਹਾਂ। ਤੁਸੀਂ ਆਪਾਂ ਨੂੰ D M ਕਰ ਸਕਦੇ ਹੋ, ਕੋਈ ਵੀ ਡਿਜ਼ਾਈਨ ਭੇਜ ਕੇ ਆਪਾਂ ਨੂੰ ਤੁਸੀਂ ਫੋਟੋ ਭੇਜ ਸਕਦੇ ਹੋ, ਆਪਣੇ ਤੋਂ ਰੈਡੀ ਕਰਵਾ ਸਕਦੇ ਹੋ। ਆਪਾਂ ਹਰ ਪ੍ਰਕਾਰ ਦਾ ਨੀਡਲ ਵਰਕ ਕਰਦੇ ਹਾਂ, ਮਸ਼ੀਨ ਵਰਕ ਦਾ, ਆਰੀ ਵਰਕ, ਆਪਾਂ ਸਾਰੇ ਵਰਕਾਂ ਦੀ ਡਿਜ਼ਾਈਨਿੰਗ ਤੁਹਾਨੂੰ ਦਿਖਾਵਾਂਗੇ। ਤੇ ਆਪਣੀ ਅਗਲੀ ਵੀ ਇਹ ਸੂਟ ਵੀ ਆਪਣਾ ਕਾਟਨ ਉੱਪਰ ਬਣਿਆ ਹੋਇਆ, ਤੁਸੀਂ ਇਹ ਵਰਕ ਦੇਖ ਸਕਦੇ ਹੋ, ਬਹੁਤ ਪਿਆਰਾ ਵਰਕ ਬਣਿਆ ਹੋਇਆ ਹੈਗਾ। ਜਿਹੜਾ ਇਹ ਡਿਜ਼ਾਈਨਿੰਗ ਹੈ ਸਾਰੀ ਵਿੱਚੋਂ ਕੱਟ ਹੋ ਜੂਗੀ, ਤੁਸੀਂ ਡਿਜ਼ਾਈਨ ਦੇਖ ਸਕਦੇ ਹੋ ਤੇ ਬਹੁਤ ਸੋਹਣਾ ਡਿਜ਼ਾਈਨ ਰੈਡੀ ਹੁੰਦਾਗਾ। ਇਹਦੀ ਆਪਾਂ ਬਾਜ਼ੂ ਦਾ ਡਿਜ਼ਾਈਨ ਦਿਖਾ ਰਹੇ ਹਾਂ ਤੁਹਾਨੂੰ, ਬਹੁਤ ਸੋਹਣਾ ਬਾਜ਼ੂ ਦਾ ਡਿਜ਼ਾਈਨ ਬਣਿਆ ਹੋਇਆ ਹੈਗਾ ਤੇ ਇਹਦੇ ਨਾਲ ਕਲਰ ਵੀ ਆਪਾਂ ਕੰਬੀਨੇਸ਼ਨ ਬਹੁਤ ਸੋਹਣਾ ਬਣਾਇਆ ਹੋਇਆ, ਤੁਸੀਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਆਪਣੇ ਕਾਟਨ ਦੇ ਸੂਟ ਆਪਾਂ ਤੁਹਾਨੂੰ ਜਿਹੜੇ ਵੀ ਦਿਖਾਏ ਨੇ, ਬਹੁਤ ਸੋਹਣੇ ਪੀਸ ਬਣੇ ਹੋਏ ਨੇਗੇ। ਤੇ ਤੁਸੀਂ ਬਾਟਮ ਦਾ ਡਿਜ਼ਾਈਨ ਦੇਖ ਸਕਦੇ ਹੋ, ਇਹਦੀ ਬੈਕ ਸਾਈਡ ਤੇ ਵੀ ਵਰਕ ਰਹੂਗਾ, ਇਹਦੀ ਬੈਕ ਸਾਈਡ ਦਾ ਵਰਕ ਰਹੂਗਾ ਤੇ ਬੈਕ ਦੇ ਉੱਪਰ ਵੀ ਆਪਾਂ ਬੇਲ ਦਿੱਤੀ ਹੋਈ ਹੈ ਤੇ ਫਲਾਵਰ ਬਣਿਆ ਹੋਇਆ ਤੇ ਸੇਮ ਹੀ ਇਹਦੀ ਬਾਟਮ ਦਾ ਵਰਕ ਰਹੂਗਾ। ਇਹ ਡਿਜ਼ਾਈਨ ਰਹੂਗਾ ਜਿਹੜਾ ਆਪਣਾ, ਇਹ ਕਾਟਨ ਦੇ ਉੱਪਰ ਹੀ ਬਣਿਆ ਹੋਇਆ। ਇਹ ਸਿਰਫ ਬਾਜੂ ਐਂਡ ਬਾਟਮ the design, ਜਿਵੇਂ ਆਪਾਂ ਬਾਜੂ ਦੇਖ ਰਹੇ ਹਾਂ ਸੇਮ ਇਹਦੀ ਬਾਟਮ ਬਣੀ ਹੋਈ ਆ। ਜਿਹੜੀ ਇਹਦੀ ਸਟਿਚਿੰਗ ਵੇਲੇ ਆਪਾਂ ਡਿਜ਼ਾਈਨਿੰਗ ਦੇਣੀ ਆ, ਉਹ ਆਪਾਂ ਨੈਕ ਦੀ ਡਿਜ਼ਾਈਨਿੰਗ ਦੇ ਸਕਦੇ ਹਾਂ, ਕਿਉਂਕਿ ਸਿਰਫ ਇਹਦੀ ਬਾਜ਼ੂ ਤੇ ਬਾਟਮ ਦਾ ਹੀ ਡਿਜ਼ਾਈਨ ਰਹੂਗਾ। ਆਪਣੇ ਨਵੇਂ ਨਵੇਂ ਸੂਟ ਦੇਖਣ ਲਈ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਆਪਣੇ ਹੋਰ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you.